ਕੀ ਕਰਕੇ ਹੁਣ, ਇੱਕ ਤਾਂ ਸਵੇਰੇ ਧਰਨੇ ਤੇ ਵੀ ਜਾਣਾ ਉੱਥੇ, ਨਾ ਤਾਂ ਕੋਈ ਨਾਲ ਤੁਰ ਕੇ ਰਾਜੀ ਆ, ਨਾ ਕੋਈ ਫੰਡ ਦਿੰਦਾ, ਕੋਈ ਪੈਸਾ ਦੇਣ ਨੂੰ ਨਹੀਂ ਰਾਜੀ ਤਿਆਰ।
ਬਸ ਆਈ ਆ।
ਵੇਖੋ ਹੁਣ ਬੱਸ ਵੀ ਭਰਨੀ ਆ, ਬੱਸ ਐਂ ਤਾਂ ਨਹੀਂ ਭਰਨੀ ਕੋਈ।
ਬਾਈ ਬਸ ਲੋਕਾਂ ਦਾ ਹੀ ਆ ਵੀ ਜੋ ਕੰਮ ਹੁੰਦਾ ਉਹਦੀ ਬਾਪੂ ਆਂਦੇ ਭਰਾਵਾ, ਨਹੀਂ ਢੂਈ ਕੋਈ ਨਹੀਂ ਮਾਰਦਾ।
ਹਾਂ, ਸਹੀ ਗੱਲ ਆ ਤੇਰੀ ਯਾਰ।
ਚਲਾ ਵੇਣ ਇਹਨਾਂ ਦੇ ਘਰੇ ਜਾਂਦੇ ਆ ਮੁੰਡੇ ਕੇ, ਮਾਰਦੇ ਆ ਆਵਾਜ਼।
ਚੱਲ ਵੇਖ ਲੈਂਦੇ ਜੇ ਕੋਈ ਹੋਇਆ ਕੁਛ ਤਾਂ।
ਚੱਲ ਮੈਂ ਮਾਰਾਂ ਆਵਾਜ਼, ਅੱਗੇ ਕੁੱਤਾ ਬਿੱਲਾ ਹੁੰਦਾ, ਮੈਂ ਮਾਰਦਾ ਆਵਾਜ਼।
ਮਾਰ ਤਾਂ ਆਵਾਜ਼, ਵੇਖ ਲਈ ਜੇ ਬੌਲੂਗਾ। ਹਾਂ ਹਾਂ,
ਬਾਈ ਜੀ।
ਹਾਂਜੀ, ਕੌਣ?
ਹਾਂ ਕਾਕਾ, ਯੂਨੀਅਨ ਆਏ ਆ, ਤੇਰਾ ਡੈਡੀ?
ਉਹ ਤਾਂ ਬਾਹਰ ਗਏ ਸੀਗੇ, ਉਹਨਾਂ ਨੇ ਕਿਹਾ ਜੇ ਕੋਈ ਆਇਆ ਤਾਂ ਫਿਰ ਕਹਿ ਦਿਓ ਵੀ ਉਹ ਤਾਂ ਬਾਹਰ ਗਏ ਵੇ ਆ।
ਅੱਛਾ ਯਾਰ,
ਚਲੋ ਕੋਈ ਨਹੀਂ, ਫਿਰ ਉਹਨੂੰ ਸੁਨੇਹਾ ਲਾ ਦੀ ਪੁੱਤ ਵੀ ਆਏ ਸੀ ਉਹ।
ਚੱਲ ਠੀਕ ਆ ਬੇਟਾ।
ਚੰਗਾ ਅੰਕਲ, ਜਾਣਦਾ ਹੀ ਆ ਤੂੰ ਮੈਨੂੰ?
ਹਾਂ ਚੰਗਾ।
ਹਾਂ, ਪ੍ਰਧਾਨ ਸਾਹਿਬ ਆਏ ਸੀ, ਕਹਿ ਦੀ ਫਿਰ ਤੂੰ। ਕੀ ਕਰਕੇ ਯਾਰ, ਹੁਣ ਬਸ ਬੁਰਾ ਹਾਲ ਆ। ਹੋਣਾ ਘਰੇ ਹੀ ਇਹ ਮੈਨੂੰ ਮਿਲਿਆ ਉੱਥੇ ਮੋਟਰਸਾਈਕਲ ਤੇ।
ਇਹਦੇ ਦੋ ਤਿੰਨ ਕੰਮ ਕਢਾਏ ਤਾਂ ਆਏ ਆਪਾਂ ਯਾਰ।
ਭੁੱਲ ਜਾਂਦੇ ਆ ਨਾ ਲੋਕੀ ਬਸ।
ਧਰਨਾ ਤਾਂ ਇੱਕ ਇਹਨਾਂ ਦੀ ਖਾਤਰ ਹੀ ਲਾਇਆ ਸੀ ਧਰਨਾ ਆਪਾਂ ਉੱਥੇ ਐਸਡੀਐਮ ਦਫ਼ਤਰ ਲਾਇਆ ਤਾਂ ਸੀ।
ਹਾਂ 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 ਹਾਂ, ਲਾਇਆ ਸੀ।
ਇਹ ਲੋਕ ਸਾਰੇ ਬਸ ਚੁੱਪ 'ਚ ਹੀ ਫਾਇਦਾ।
ਆ ਹੁਣ ਕੱਲ ਨੂੰ ਕੋਈ ਬਿੱਲ ਆ ਜੇ 2 ਰੁਪਏ, ਫੇਰ ਭੱਜਣਗੇ, ਫੇਰ ਕਹਿਣਗੇ ਸਾਡੇ ਨਾਲ ਕੋਈ ਤੁਰਦਾ ਨਹੀਂ।
ਹਾਂ, ਇਹ ਤੇਰਾ ਬਾਹਰ ਨੀਵਾਂ ਕਰ ਦਿੰਦੇ ਤੇਰਾ ਇਹਨਾਂ ਦੇ ਨੇ।
ਚੱਲ ਚੁੱਪ ਕਰ ਭਾਈ। ਹੈਲੋ ਪ੍ਰਧਾਨ ਜੀ, ਇਹ ਵੀ ਮੰਨਾਂ ਦੇ ਅੰਦਰ ਬੈਠੇ ਛੱਕ ਲਗੇ।
ਰੋਟੀਆਂ ਰਾਟੀਆਂ ਖਾ ਕੇ ਏਸੀ ਛੱਡਿਆ ਪਏ ਆਉਣੇ ਆ ਯਾਰ, ਕਾਹਨੂੰ ਯਾਰ, ਲੋਕਾਂ ਦਾ ਬੁਰਾ ਹਾਲ ਹੋਇਆ ਪਿਆ ਹੀ ਆ।
ਹਾਂ ਹਾਂ ਹਾਂ, ਪਏ ਆ ਹੁਣ, ਵੇਖ ਲਿਆ ਨਾ,
ਦੇਖ ਲੈ ਵੀ ਯੂਨੀਅਨ ਵਾਲੇ ਆਉਂਦੇ ਆ, ਪਤਾ ਲੱਗ ਗਿਆ ਹੋਣਾ ਯਾਰ।
ਬਸ ਉਹ ਹੀ ਨਹੀਂ ਨਿਕਲਦੇ ਅੰਦਰੋਂ।
ਇਹਨਾਂ ਦੇ ਪੁੱਛਦੇ ਆ ਵੀ ਨੇ।
ਚੱਲ ਕੋਈ ਨਹੀਂ।
ਬਾਈ ਬਚਨੇ, ਇਹ ਵੀ ਹੈ ਨਹੀਂ, ਇਹ ਵੀ ਹੈ ਨਹੀਂ।
ਉਹ ਹੈ ਕੋਈ ਜਵਾਕੋ ਘਰੇ?
ਮੈਂ ਲੱਤਾਂ ਬਣਾਵਾਂ ਕੁੱਤਿਆਂ ਤੋਂ, ਆ ਜਾ ਯਾਰ ਹਟ ਪਰਾਂ।
ਇਹ ਸੁਣਦੇ ਸੁਣਦੇ ਹੀ
ਕਮਾਲ ਆ ਯਾਰ।
ਬਸ ਦੇਖ ਲਿਆ, ਦੇਖ ਲਿਆ।
ਬਸ ਬਹੁਤ ਬੁਰਾ, ਬਹੁਤ ਬੁਰਾ ਹਾਲ ਹੈ। ਕੋਈ ਨਹੀਂ, ਵੇਖਣ ਨੂੰ ਕੀ ਆਪਾਂ ਰਹਿ ਗਿਆ, 20 ਦਿਨ ਰਹਿ ਗਏ।
ਹੂੰ
ਕੱਲ ਨੂੰ ਜਦੋਂ ਝੋਨੇ ਦੀ ਪਰਾਲੀ ਨੂੰ ਅੱਗ ਲਾਉਣੀ ਹੋਈ, ਫੇਰ ਭੱਜਣ ਦੇ ਇਹਨਾਂ ਨੂੰ ਮਾਰਨ ਦੇ ਚੀਕ ਵਾਹਨ ਚ ਗੱਲ।
ਹੂੰ ਹਾਂ ਹਾਂ, ਮੁੜ ਕੇ ਆਪਾਂ ਨੂੰ ਵਾਹਣਾ ਚ ਤਵਲੀ ਫਿਰਦੇ ਝੰਡੇ ਲੈ ਕੇ ਯਾਰ, ਕਿਤੇ ਉਧਰ ਕਿਤੇ ਉਧਰ ਕਿਤੇ।
ਹਾਂ, ਵੀ ਸਾਨੂੰ ਅੱਗ ਨਹੀਂ ਲਾਉਣ ਦਿੰਦੇ, ਫੇਰ ਪੁੱਛਾਂਗੇ ਆਪਾਂ ਇਹਨਾਂ ਨੂੰ।
ਹਾਂ ਕੋਈ ਨਹੀਂ ਫਿਰ, ਕੋਈ ਨਹੀਂ। ਹਾਂ ਵੀ ਕਿਹੜੇ ਭਾਅ ਵਿਕਦੀ ਹੈ, ਕੋਈ ਨਹੀਂ।
ਕੋਈ ਨਹੀਂ, ਕਿਹੜੇ ਭਾਅ ਵਿਕਦੀ ਆ।
ਹਾਂ
ਇਹ ਲੋਕੀ ਮਤਲਬ ਹੀ ਆ, ਜਿਹੜੀ ਸਰਕਾਰ ਹੁੰਦੀ ਆ ਉਹਨਾਂ ਦੇ ਬਣ ਕੇ ਬਹਿ ਜਾਂਦੇ ਆ, ਜਦੋਂ ਲੋੜ ਹੁੰਦੀ ਆ ਉਦੋਂ ਭੱਜਦੇ ਆਪਣੇ ਅੰਨੀ
ਸਹੀ ਗੱਲ ਆ, ਠੀਕ ਹੈ। ਆ ਵਿੱਚ ਯਾਰ ਹੁਣ ਤੂੰ ਵੀ ਸਿਆਣਾ ਵਾ, ਇੱਕ ਮੈਂ ਲਿਬੜੀ ਹੁੰਦੀ ਆ, ਸਾਰਿਆਂ ਨੂੰ ਲਬੇੜ ਦਿੰਦੀ ਆ।
ਲਵੇੜ ਦਿੰਦੇ। ਸਹੀ ਗੱਲ। ਹੁਣ ਕਈ ਹੈਗੇ ਆ ਡਿਫਾਲਟਰ ਵੀ ਕਈ ਪਿੰਡਾਂ 'ਚ ਵੀ ਯਾਰ, ਇਕੱਲਾ ਲੋਕਾਂ ਦਾ ਵੀ ਕਸੂਰ ਨਹੀਂ।
ਵਿੱਚ ਬੰਦੇ ਡਿਫਾਲਟਰ ਵੀ ਹੈਗੇ ਆ। ਸਹੀ ਗੱਲ ਆ।
ਪਿੰਡਾਂ 'ਚ ਵੀ ਲੋਕੀ ਨਾ ਇੱਕ ਪਿੰਡ 'ਚ ਪੰਜ ਪੰਜ ਬਣੇ ਬੈਠੇ ਆ, ਉਹ ਪੰਜ ਜਣੇ ਦੂਜੇ ਪਿੰਡ ਜਾ ਵੜਦੇ ਵੀ ਆਜੋ ਆਪਾਂ ਪਰਚੀਆਂ ਕੱਟ ਲਿਆ, ਸਾਡੇ ਨਾਲ ਕਟਾ ਲਿਆ।
ਹਾਂ
ਉਹ ਇੱਧਰਲੇ ਪੰਜ ਮੁੜ ਕੇ ਉਹਨਾਂ ਦੇ ਪਿੰਡ ਜਾ ਵੜਦੇ ਆ। ਲੋਕੀ ਵੀ ਕੀ ਕਰਨ, ਰੋਜ਼ ਫੰਡਾਂ ਨੇ ਹੀ ਮਾਰ ਛੱਡਿਆ ਯਾਰ। ਕਿਤੇ ਕਾਸੇ ਦਾ ਫੰਡ ਆ ਗਿਆ, ਕਿਤੇ ਕਾਸੇ ਦਾ ਆ ਗਿਆ, ਕੋਈ ਕੋਲੋਂ ਤਾਂ ਲਾ ਕੇ ਰਾਜੀ ਨਹੀਂ।
ਸਹੀ ਗੱਲ ਆ, ਉਹੀ ਤਾਂ ਗੱਲ ਆ। ਸਹੀ ਗੱਲ ਆ,
ਲੋਕੀ ਵੀ ਕੀ ਕਰਨ, ਇਹਨਾਂ ਦਾ ਵੀ ਕੋਈ ਕਸੂਰ ਨਹੀਂਗਾ, ਇਹ ਵੀ ਤਪੇ ਪਏ ਆ ਲੋਕੀ।
ਤਾਂ ਫਿਰ ਸਹੀ ਗੱਲ ਆ।
ਆ ਜਿਹੜੇ ਦੋ ਚਾਰ ਆਪਾਂ ਨੂੰ ਬਾਹਰ ਨਹੀਂ ਖੋਲਿਆ ਨਾ, ਇਹ ਕਾਰਨ ਇਹੀ ਆ, ਜ਼ਿਆਦੇ ਫੰਡਾਂ ਦਾ ਹੀ ਆ। ਰੋਜ਼ ਚੱਲ ਪੈਂਦਾ ਅਗਲਾ ਪਾ ਕੇ ਮੇਰੇ ਨੂੰ ਪਰਨਾ ਜਾਂ ਰੰਗ ਬਰੰਗੇ ਜੇ ਹੁਣ ਹਰੇਕ ਕੋਲੇ ਹੈਗੇ ਆ।
ਹਾਂ ਹਾਂ, ਇਹ ਤਾਂ ਹੈਗੇ। ਹਾਂ
ਉਹ ਉਹਨਾਂ ਨੇ ਅਸਲੀਆਂ ਦਾ ਵੀ ਹੱਕ ਮਾਰ ਛੱਡਿਆ।
ਸਹੀ ਗੱਲ ਆ।
ਸਿੰਘਾਂ ਨੂੰ ਸਹੀ ਆ ਜਿਹੜੇ, ਉਹਨਾਂ ਨੂੰ ਵੀ ਗਲਤ ਬਣਾਤਾ ਇਹਨਾਂ ਨੇ।
ਕੋਈ ਗੱਲ ਤਾਂ ਹੀ ਬਾਹਰ ਨਹੀਂ ਖੋਲਿਆ।
ਹਾਂ, ਹੁਣ ਤੈਨੂੰ ਵੀ ਪਤਾ ਹੁਣ ਯਾਰ ਪੈਸਾ ਬਣਦਾ ਕਿੰਨਾ ਔਖਾ ਗਾ। ਹੁਣ ਸੱਪਾਂ ਦੀਆਂ ਸਿਰੀਆਂ ਮਿੱਧ ਮਿੱਧ ਕੇ ਕਿੰਨੇ ਆਪਣੇ ਕਿਸਾਨ ਲਾਈਟਾਂ ਨਾਲ ਲਾ ਕੇ ਮਰ ਜਾਂਦੇ ਆ, ਕਿੰਨੇ ਐਕਸੀਡੈਂਟਾਂ 'ਚ ਹੋ ਜਾਂਦੇ ਆ।
ਉਹ ਤਾਂ ਇਹ ਗੱਲ ਹੈਗੀ ਆ। ਸਹੀ ਗੱਲ ਆ, ਸਹੀ ਗੱਲ ਆ। ਹਾਂ ਹਾਂ,
ਕਿਸਾਨ ਤਾਂ ਅੱਗੇ ਹੀ ਦੁਖੀ ਆ, ਤੇ ਰਹਿੰਦੇ ਖੁੰਦੇ ਆ ਜਿਹੜੇ ਕਿਸਾਨ ਯੂਨੀਅਨ ਦੀਆਂ ਵਰਦੀਆਂ ਪਾ ਕੇ ਜਾਂ ਪਰਨੇ ਪਾ ਕੇ ਇਹਨਾਂ ਨੂੰ ਬਦਨਾਮ ਕਰ ਛੱਡਿਆ ਨਾ, ਇਹ ਅਕਸਰ ਕਸੂਰ ਲੋਕਾਂ ਦਾ ਵੀ ਹੈ ਨਹੀਂ, ਕੁਛ ਤਾਂ ਉਹ ਵੀ ਜਿਹੜੇ ਮਾੜੇ ਬੰਦੇ ਆ ਨਾ, ਉਹਨਾਂ ਨੇ ਮਾਰ ਛੱਡਿਆ, ਉਹਨਾਂ ਨੇ ਚੰਗਿਆਂ ਦਾ ਵੀ ਹੱਕ ਮਾਰਤਾ।
ਹੂੰ। ਉਹੀ ਗੱਲ।
ਹੁਣ ਜਿਵੇਂ ਆਪਣੇ ਪਿੰਡ ਹੈਗੇ ਹੀ ਆ, ਹੁਣ ਇੰਨੇ ਵਧੀਆ ਪ੍ਰਧਾਨ ਆ, ਕਿੰਨੇ ਕਿੰਨੇ ਕੰਮ ਕਰਦੇ ਆ, ਸਾਰੀਆਂ ਯੂਨੀਅਨਾਂ ਕਿੰਨੀਆਂ ਵਧੀਆ, ਉਹ ਪਹਿਲ ਦੇ ਆਧਾਰ ਤੇ ਤੁਰਦੇ ਆ, ਕਿਤੇ ਜਾਣਾ ਹੋਵੇ।
ਯਾਰ ਤਾਂ ਹੀ ਤਾਂ ਆਪਾਂ ਨੂੰ। ਹਾਂ ਹਾਂ ਹਾਂ। ਹੂੰ।
ਹੁਣ ਆਪਣੇ ਉਦੋਂ ਜਦੋਂ ਚਿੱਪ ਵਾਲੇ ਮੀਟਰ ਲੱਗਦੇ ਸੀ, ਕਿੰਨਾ ਉਹਨਾਂ ਨੇ ਜ਼ੋਰ, ਕੋਈ ਮੀਟਰ ਲੱਗਣ ਦਿੱਤਾ?
ਹਾਂ। ਨਹੀਂ, ਨਹੀਂ ਲੱਗਣ ਤਾਂ ਨਹੀਂ, ਹਾਂ,
ਆਪਦੀ ਜਾਨ
ਨਹੀਂ ਲੱਗਣ
ਬਚ ਗਏ।
ਤੇ ਖੇਡ ਕੇ ਕੀ
ਹੂੰ।
ਹਾਂ, ਸਹੀ ਗੱਲ।
ਕੁਛ ਹੋਇਆ, ਉਹਨਾਂ ਨੇ ਪਰਚੇ ਵੀ ਆਖਿਆ ਵੀ ਅਸੀਂ ਝੱਲਾਂਗੇ,
ਹਾਂ,
ਹਾਂ।
ਕੋਈ ਪਰਵਾਹ ਨਹੀਂ ਮੰਨੀ। ਇਹ ਤਾਂ ਹੋਈ ਗੱਲ ਬੰਦਿਆਂ ਵਾਲੀ, ਪ੍ਰਧਾਨਾਂ ਵਾਲੀ ਜਿਹੜੇ ਹੈਗੇ ਆ।
ਸਹੀ ਹੈ। ਹੂੰ।
ਕਈ ਮੇਰੇ ਵਰਗੇ ਊਂ ਹੀ ਬਣੇ ਫਿਰਦੇ ਨਾ ਜਿਹੜੇ, ਉਹਨਾਂ ਨੇ ਮਾਰ ਛੱਡੇ ਆ।
ਸਹੀ ਗੱਲ।
ਚੱਲ ਫਿਰ ਕੋਈ ਨਹੀਂ, ਕਰਦੇ ਹਾਂ ਕੋਈ ਹੱਲ।
ਚਲੋ ਕੋਈ ਨਾ, ਸਮਾਂ ਦੱਸੂਗਾ।
ਚਲੋ ਵੇਨੇ, ਚਲੋ ਫਿਰ ਤੜਕੇ ਫਿਰ ਚੱਲਾਂਗੇ, ਬਣਾਉਂਦੇ ਆ ਪ੍ਰੋਗਰਾਮ ਕੋਈ।
ਚਲੋ ਠੀਕ ਹੈ। ਚਲੋ। ਹਾਂ ਹਾਂ ਹਾਂ, ਚਲੋ ਚਲੋ, ਠੀਕ ਹੈ।
ਹਾਂ, ਫਿਰ ਕਰਾਂਗੇ ਕੋਈ ਨਾ ਕੋਈ।
ਠੀਕ।
ਠੀਕ ਹੈ ਜੀ।